ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਢੇਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਵੀਰ ਹੁਣਾਂ ਕੋਲ ਅੱਜ ਤਿੰਨ ਪਸ਼ੂ ਵਿਕਾਊ ਆ ਟੋਪ ਦੇ, ਦੋ ਸੱਜਣਾ ਝੋਟੀਆਂ, ਇੱਕ ਤੁਹਾਨੂੰ ਨਗੀਨਾ ਦਿਖਾਉਣਾ ਵੀਰ ਜੀ। ਵੀਡੀਓ ਨੂੰ ਐਂਡ ਤੱਕ ਵੇਖਿਓ। ਬਾਕੀ ਵੀਰ ਜੀ ਜਿਹੜੇ ਵੀਰ ਨਵੇਂ ਆ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ ਵਧੀਆ।
ਵਧੀਆ ਚਾਹੀਦਾ ਜੀ। ਕਿੰਨੇ ਪਸ਼ੂ ਅੱਜ ਆਪਣੇ ਕੋਲ?
ਪਸ਼ੂ ਤੇ ਹੈਗੇ ਆ ਪੰਜ ਸੱਤ, ਪਰ ਕੱਚੀਆਂ ਮਈਆਂ ਕੋ ਇੱਕ ਦੋ ਦੇ ਬੱਚੇ ਮਰ ਗਏ ਆ।
ਠੀਕ ਆ ਜੀ।
ਏਦਾਂ ਹੀ ਸਰਕਲ ਚੱਲਦਾ ਜਾਂਦਾ।
ਚਲੋ ਕੋਈ ਨਹੀਂ ਵੀਰ ਜੀ, ਇਦਾਂ ਨਾਲ ਹੀ ਆ ਤੇ।
ਮਾਲ ਵਿਕਦਾ ਰਹਿੰਦਾ ਵਾ, ਬੱਚਾ ਬੁੱਚਾ ਨੂੰ ਮਰ ਜੇ ਕਈ ਨਹੀਂ ਯਕੀਨ ਕਰਦੇ।
ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਜੀ।
ਹੋਰ ਸੁਣਾਓ ਤੁਸੀਂ, ਠੀਕ ਠਾਕ?
ਵਾਹ ਵਧੀਆ ਵਧੀਆ ਜੀ, ਵਧੀਆ ਵਧੀਆ ਕਿ ਵਧੀਆ ਵੀਰ ਜੀ, ਵਧੀਆ ਕੰਮ ਚੱਲੀ ਜਾਂਦਾ, ਬੜੀ ਮਾਲਕ ਦੀ ਮਿਹਰ ਆ।
ਚੱਲੀ ਜਾਂਦਾ ਕੰਮ ਵਧੀਆ? ਹੋਰ
ਕਿੱਥੋਂ ਕਰੀਏ ਸ਼ੁਰੂ?
ਆਹ ਭਾਜੀ ਕਰ ਲਓ।
ਅੱਛਾ ਜੀ, ਦੇਖੋ ਵੀਰ ਜੀ ਝੋਟੀ।
ਹਾਂਜੀ, ਗੱਬਣ ਝੋਟੀ ਦੂਜੇ ਸੂਏ।
ਅੱਛਾ, ਦੂਜੇ ਸੂਏ।
ਹਾਂਜੀ, ਇਹਦਾ ਨਾ ਪਿਛਲੇ ਸੂਏ ਨਾ ਇੱਕ ਥਣ ਮਤਲਬ ਬਹਿ ਗਿਆ, ਮਤਲਬ ਪਿਛਲੇ ਥਣ ਦੀ ਇੱਕ ਦੀ ਤਿਲ ਆਏ ਝੋਟੀ, ਉਹਦਾ ਤਿਲ ਨਾ ਹੋਏ ਤੇ ਮੂੰਹ ਮੰਗਿਆ ਪੈਸੇ ਡੇਢ ਦੀ ਭਲਾ ਕੋ ਡੇਢ ਦੀ ਭਲਾ ਜਾਂਦਾ।
ਅੱਛਾ, ਇੱਕ ਦੀ ਤੇ। ਪਰ ਵੀਰ ਜੀ ਥੱਲੇ ਤੇ ਬਲੰਡਰ ਹੀ,
ਬਾਰਾਂ ਕਿਲੋ ਦੁੱਧ ਮਹੀਂ ਦੇ ਕੇ ਤਿੰਨਾਂ ਥਣਾਂ 'ਚ।
ਪਰ ਵੀਰ ਜੀ ਥੱਲੇ ਤੇ ਆਲੂਆਂ ਵਾਲੀ ਬੋਰੀ ਜਿੱਦਾਂ ਹੁੰਦੀ।
ਹਾਂ, ਥੱਲਿਓਂ ਤੇ ਅਗਲਾ ਟੱਪ ਢਾਈ ਫਿਰਦੀ ਐ, ਸਿੰਘ ਵੀ ਆ ਵੀ ਦੰਦਾਂ 'ਚ ਜੇ।
ਸਹੀ ਸਹੀ ਗੱਲ ਆ ਵੀਰੇ।
ਮਾਲਵਾ ਮਾਲਵਾ ਹੀ ਐ ਫੁੱਲ ਪੂਰੀ ਐ ਭੈਣ ਚ ਕੋਕਾ ਹੀ ਲੱਗਾ ਸਿੰਘਾ, ਵੇਖ ਲਓ।
ਫੁੱਲ ਵੱਡੀ ਝੋਟੀ, ਨਿਗਾ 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 ਸਿੰਗ ਲੱਗਾ, ਫੁੱਲ ਵੱਡੀ ਝੋਟੀ ਆ ਵੀਰ ਜੀ।
ਹਾਂ, ਜੇ ਕਿਤੇ
ਬਾਕੀ ਕਰਮਾਂ ਵਾਲੀ ਤਿਲ ਆ, ਜੇ ਕਿਤੇ ਹੁੰਦੀ ਚਵੇਂ ਥਣ ਚੱਲਦੇ ਹੁੰਦੇ ਤੇ ਨਜ਼ਾਰਾ ਹੀ ਕੁਛ ਹੋਰ ਹੋਣਾ।
ਹਾਂ ਤੇ ਝੋਟੀ ਆ ਚਵਾ ਕੀ ਪੰਜ ਪਾਣਾ ਵਧੀਆ ਵਾ।
ਠੀਕ ਆ ਵੀਰੇ, ਠੀਕ।
ਹੋਰ ਥਣ ਕੇ ਦੂਜੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਬਾਕੀ ਵੀਰ ਜੀ ਤਿੰਨੇ ਥਣ ਓਕੇ?
ਮੈਂ ਕਹਿੰਦਾ ਓਕੇ ਆ, ਤਿੰਨ ਥਣ ਪੂਰੇ ਚਵਾਰ ਵਧੀਆ, ਜਿਸ ਤਰ੍ਹਾਂ ਮਰਜ਼ੀ ਕੋ ਪਾਸ ਕਰੇ। ਭਾਲ ਭੂਲ ਤੁਹਾਨੂੰ ਪਤਾ ਡੰਗਰ ਨੂੰ ਆਈ ਪੈ ਹੀ ਜਾਂਦੀ ਮਸਾ, ਘਰਾਂ ਵਾਲੇ ਦੰਦੇ ਕੱਖ ਨਹੀਂ।
ਵੇਖੋ ਵੀਰ ਜੀ ਝੋਟੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਜੇ।
ਹਾਂ
ਦੇਖੋ ਵੀਰ ਜੀ ਵੱਡੀ ਝੋਟੀ ਆ ਫੁੱਲ, ਬਾਕੀ ਕਰਮਾਂ ਵਾਲੀ ਥੱਲਿਆਂ ਤੇ ਨਜ਼ਾਰਾ ਹੀ ਬੰਨਿਆ ਤੇ।
ਹਾਂ, ਇਹ ਦਿਨ ਪੰਜ ਚਾਰ ਪੰਜ ਲੈ ਜਾਊਗੀ, ਇਹ ਦੱਸੂਗੀ ਆਪਣਾ ਆਪ ਇਹ।
ਹਾਂਜੀ, ਸਹੀ ਗੱਲ ਆ।
ਹਾਂ
ਬਾਕੀ ਫੁੱਲ ਵੱਡੀ ਝੋਟੀ ਆ, ਕਾਲੀ ਸ਼ਾਹ ਜਾਮਨ ਵਰਗੀ।
ਹਾਂ, ਆ ਵੇਖ ਲਓ ਥੱਲੇ ਕਿੱਦਾਂ।
ਵੀਰ ਜੀ ਇਹਦਾ ਫਿਰ ਕਰ ਲਈਏ ਮੁੱਲ?
ਮੁੱਲ ਯਾਰ ਕਰ ਨੂੰ ਭਲਾ ਪੈਂਹਠ ਕਰੀ ਜਾਓ, ਸੱਤਰ ਕਰੀ ਜਾਓ, ਉਹਦਾ ਕੋਈ ਫਾਇਦਾ ਨਹੀਂ ਹੈਗਾ ਨਾ।
ਅੱਛਾ ਜੀ, ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਦੇ ਦਾਂਗੇ। ਹਾਂ, ਪੂਰੇ ਬਾਹਠ।
ਮੈਂ ਕਹਿੰਦਾ ਛੱਡ, ਮੈਂ ਕਹਿੰਦਾ ਥੋੜੀ ਬਹੁਤੀ ਕਸਰ ਕੱਢ ਦਈਏ
ਤੁਸੀਂ ਵੇਖ ਲਓ ਤੁਹਾਡੇ ਸਾਹਮਣੇ, ਬਾਕੀ ਕਰ ਦਾਂਗੇ, ਕੋਈ ਨਹੀਂ ਛੋਟ ਛਾੜ, ਸੱਠ ਦੀ ਦੇ ਦਾਂਗੇ। ਹੋਰ ਦੱਸੋ ਕੀ ਕਹਿੰਦੇ ਤੇ।
ਸੱਠ ਦੀ।
ਹਾਂ, ਬਾਕੀ ਚੀਪਾ ਤਿੰਨਾਂ ਥਾਂ ਜਾਂ ਵਧੀਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਚਲੋ ਠੀਕ ਆ ਵੀਰੇ। ਵੀਰ ਜੀ ਸੱਠ ਹਜ਼ਾਰ ਦੀ ਵੱਡੀ ਝੋਟੀ ਫੁੱਲ ਛਿੱਗੀ, ਨਿੱਕਾ ਨਿੱਕਾ ਸਿੰਗ ਲੱਗਾ, ਬਾਕੀ ਤਿਲ ਆ।
ਹਾਂ, ਦੰਦੀ ਹੈ ਵੀ ਛਿੱਗੀ ਹੋਏਗੀ। ਹਾਂ, ਇਹ ਕੱਲ ਹੀ ਲਿਆਂਦੀ ਆ ਇਹ।
ਪਰ ਵੀਰ ਜੀ ਜੇ ਚਵੇਂ ਥਣ ਚੱਲਦੇ ਹੁੰਦੇ ਤੇ ਤੁਸੀਂ ਆਪ ਸਿਆਣੇ ਜੀ ਕਿੰਨੇ ਦੀ ਹੋਣੀ।
ਹਾਂ ਹਾਂ, ਆਹ ਭਾਜੀ ਸੂਈ ਜੇ ਝੋਟੀ ਦੂਜੇ ਸੂਏ, ਇਹ ਥੱਲੇ ਦੁੱਧ ਅੱਠ ਨੌ ਕਿਲੋ ਆ।
ਚਲੋ ਵੀਰ ਜੀ ਠੀਕ ਆ। ਗਾੜੀ ਦੂਜੇ ਨੰਬਰ ਤੇ ਆ ਗਈ। ਠੀਕ ਆ ਵੀਰ ਜੀ। ਅੱਛਾ ਜੀ।
ਤੇ ਉਹ ਬੱਚਾ ਇਹਦਾ ਮਰ ਗਿਆ ਜੋਣੇ, ਉਹ ਉੱਥੇ ਪਿਆ ਚਿਚਰ ਚਿੱਚਰ ਬੜੇ ਪੈ ਗਏ ਉਹਨੂੰ।
ਹਾਂਜੀ,
ਤੇ ਬਾਕੀ ਤੁਹਾਨੂੰ ਪਤਾ ਫੋਨ ਫਾਨ ਚਿੱਚਰ ਖਿੱਚ ਜਾਂਦੀ ਤੇ ਨਹੀਂ ਬਚਿਆ, ਬੱਚਾ ਮਰ ਗਿਆ। ਬੱਚਾ ਉਸ ਪਿਆ ਤੁਹਾਡੇ ਸਾਹਮਣੇ ਸਬੂਤ।
ਠੀਕ ਆ ਠੀਕ ਆ। ਬਾਕੀ ਵੀਰ ਜੀ ਝੋਟੀ ਵੀ ਫੁੱਲ ਵੱਡੀ ਆ, ਦੂਜਾ ਸੂਆ ਤੇ ਕਰਮਾਂ ਵਾਲੀ ਸੀਲ ਸਾਲ ਚੰਗੀ ਆ ਨਾ।
ਹਾਂ, ਦੂਜਾ ਸੂਆ ਏ। ਹਾਂ, ਸੀਲ ਇਦਾਂ ਹੀ ਤੁਸੀਂ ਹਿਸਾਬ ਲਾ ਲਓ, ਸਵੇਰੇ ਬੱਚਾ ਮਰ ਗਿਆ ਸੀ ਤੇ ਇਦਾਂ ਬੱਚੇ ਤੇ ਖੋਲ ਕੇ ਕੀਤੀ ਤੇ ਉਸਨੇ ਮਿਲ ਪਈ।
ਹਾਂਜੀ,
ਚਵਾ ਚੂ ਐ ਵਧੀਆ ਬਿਲਕੁਲ, ਜਿੱਦਾਂ ਮਰਜ਼ੀ ਘਟੋਏ।
ਠੀਕ ਆ ਠੀਕ ਆ ਠੀਕ ਆ ਵੀਰੇ, ਠੀਕ ਆ।
ਵੇਖੋ ਵੀਰ ਜੀ, ਥਣ ਥੁਣ ਬਹੁਤ ਪਿਆਰੇ ਲੱਗੇ ਆ।
ਇਹਨੂੰ ਕੋਈ ਟਾਈਮ ਨਹੀਂ ਆ, ਕੋਈ ਟਾਈਮ ਟਾਈਮ ਕਰਨ ਭਾਜੀ, ਇਹਨੂੰ ਕੋਈ ਟਾਈਮ ਨਹੀਂ ਜੇ, ਕੋਈ ਟਾਈਮ ਨਾਲ ਚੋਈ ਨਹੀਂ ਹੈਗੀ।
ਵੱਡੀ ਝੋਟੀ, ਕੋਈ ਟਾਈਮ ਤੇ ਨਹੀਂ ਛੱਡੀਆਂ। ਹਾਂਜੀ ਹਾਂਜੀ, ਸਹੀ ਗੱਲ ਜੀ ਵੀਰੇ।
ਇਸ ਤਰ੍ਹਾਂ ਵੇਖ ਲਓ, ਬੱਚਾ ਤੁਹਾਡੇ ਸਾਹਮਣੇ ਉਹਦੇ ਪਿਆ ਆ, ਬੱਚਾ ਪਿਆ, ਬੱਚਾ ਮਰ ਗਿਆ ਵਾ।
ਹਾਂਜੀ, ਉਹ ਬੱਚਾ ਪਿਆ ਜੀ। ਸਹੀ ਗੱਲ ਆ ਵੀਰ ਜੀ, ਵੀਰੋ ਨਾਲ ਸੱਚਾਈ ਦੱਸੀ ਆ ਕਿ ਬੱਚਾ ਮਰ ਗਿਆ, ਸਾਰੀ ਗੱਲ ਸੱਚੀ ਦੱਸੀ ਆ।
ਹਾਂ, ਐਵੇਂ ਹਾਂ ਐਵੇਂ ਝੂਠ ਮਾਰੀ ਜਾਈਏ ਤਾਂ ਕੋਈ ਫਾਇਦਾ ਨਹੀਂ ਆ।
ਬਿਲਕੁਲ ਵੀਰੇ ਬਿਲਕੁਲ, ਲੰਮਾ ਟਾਈਮ।
ਮੱਝਾਂ ਦੇ ਆਪਾਂ ਇੱਕ ਦੋ ਆ ਬੱਚੀਆਂ, ਇਹਨਾਂ ਦੇ ਬੱਚੇ ਮਰੇ, ਪਰ ਆਪਾਂ ਪਾਉਣੀਆਂ ਨਹੀਂ ਵੀਡੀਓ।
ਸਹੀ ਗੱਲ ਆ ਵੀਰੇ।
ਨਹੀਂ ਵਧੀਆ ਉਹ ਦੂਜਾ ਵਾ
ਹਾਂਜੀ, ਬਾਕੀ ਵੀਰ ਜੀ ਪੁਰਾਣਾ ਵਪਾਰ ਆ,
ਹਾਂ ਬਿਲਕੁਲ। ਅਸੀਂ ਤੇ ਆਪਾਂ
ਬਹੁਤ ਵਧੀਆ ਸਾਫ ਸੁਥਰਾ ਕੰਮ ਕਰਦੇ ਵੀਰ ਹੁਣੀ ਸਾਰਾ ਹੀ, ਸੱਚਾਈ ਤੇ ਕੰਮ ਕਰਦੇ ਵੀਰ ਜੀ। ਵੇਖੋ ਸੱਚ-
ਲੰਮੇ ਟਾਈਮ ਤੋਂ ਕੰਮ ਆਪਾਂ ਆਪਣਾ ਚੱਲਦਾ ਹੁੰਦਾ ਇਹੋ ਹੀ, ਕਈ ਘਾਟੇ ਕਈ ਵਾਧੇ, ਪਰ ਠਰਕ ਮਾੜਾ ਤੁਹਾਨੂੰ ਪਤਾ ਪਿਆ ਵੇ, ਕੰਮ ਕੰਮ ਕਰਨਾ ਪੈਣਾ।
ਹਾਂਜੀ ਹਾਂਜੀ ਵੀਰ ਜੀ, ਜੇ ਸ- ਚਲੋ ਨਾਲ ਹੀ। ਹਾਂਜੀ ਹਾਂਜੀ, ਸਹੀ ਗੱਲ ਵੀਰੇ।
ਹਾਂ, ਥੱਲੇ ਦੀ ਵੇਖ ਲਓ, ਬਿਲਕੁਲ ਸਾਫ਼ ਹੈ, ਕੋਈ ਟਾਈਮ ਤੇ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈ।
ਠੀਕ ਹੈ ਵੀਰੇ, ਠੀਕ। ਹਾਂਜੀ, ਵੇਖੋ ਵੀਰ ਜੀ ਥਣ ਥੁਣ ਲੱਗਾ।
ਹਾਂ,
ਵੀਰ ਜੀ ਇਹਦਾ ਰੇਟ ਕਰ ਲਈਏ ਫਿਰ।
ਮੁੱਲ ਕਰਨ ਤਾਂ ਵੀਰ ਬੜੀ ਮਹਿੰਗੀ ਲਿਆਂਦੀ ਆ, ਤੇਰਾ ਝੂਠ ਮਰ ਗਈ ਆ।
ਅੱਛਾ।
ਉਹ ਤਾਂ ਥੋੜੇ ਬਹੁਤੇ ਬੱਚੇ ਤੇ ਦੁੱਧਣੇ ਨਹੀਂ ਵੀਰ, ਦੇ ਦਾਂਗੇ ਪਚਾਸੀ ਹਜ਼ਾਰ ਦੀ।
ਹਾਂਜੀ, ਉਹ ਰੇਟ ਪਚਾਸੀ ਹਜ਼ਾਰ ਦੀ।
ਹਾਂ, ਅੱਠ ਨੌ ਕਿਲੋ ਦੁੱਧ ਜੇ, ਹਫਤਾ ਹੋਇਆ ਸੂਈ ਨੂੰ, ਅਜੇ ਮੈਲਾ ਨਹੀਂ ਕੋਈ ਮਾਰਿਆ, ਮੈਲੇ ਤੇ ਆਉਣਾ ਅਜੇ।
ਠੀਕ ਆ ਵੀਰੇ, ਠੀਕ ਆ ਵੀਰੇ।
ਹਾਂ,
ਬਾਕੀ ਵੀਰ ਜੀ ਛੋਟ ਛਾਟ ਕਰ ਦਿਓ ਵੀਰ ਨੂੰ ਫੋਨ ਫੋਨ।
ਕੋਈ ਗੱਲ ਨਹੀਂ, ਕਰ ਦਾਂਗੇ ਮਾਨਤਾ ਨਾ।
ਚਲੋ ਠੀਕ ਆ ਵੀਰ ਜੀ, ਠੀਕ ਵੀਰੇ, ਠੀਕ ਆ, ਠੀਕ ਆ ਵੀਰੇ, ਠੀਕ ਆ।
ਹਾਂ, ਕੋਈ ਕਰੂਗਾ ਫੋਨ ਤੇ ਕਰ ਦਾਂਗੇ ਮਾਨਤਾ, ਇਹੋ ਜਿਹੀ ਨਹੀਂ ਗੱਲ ਕੋਈ। ਇੱਕ ਨਾ ਆਪਣੇ ਕੋਲ ਛੋਟੇ ਭਾਅ ਦੀ ਮਹੀਂ ਹੈਗੀ ਭਾਜੀ।
ਨਕ- ਇੱਕ ਗਿਫਟ ਜਿਹੜਾ ਹਨਾ।
ਹਾਂ, ਛੋਟੇ ਭਾਅ ਦੀ ਇਹ, ਕਈ ਵਾਰੀ ਕੋਈ ਬੰਦਾ ਨਹੀਂ, ਕਿਸੇ ਕੋਲ ਪੈਸੇ ਬਹੁਤੇ ਖਰਚ ਜਾਂਦੇ ਹਨਾ, ਤੇ ਛੋਟੇ ਭਾਅ ਦੀ ਬੰਦਾ ਮੱਝਾਂ ਨੂੰ ਦਿੰਦਾ, ਕਹਿੰਦਾ ਤੁਸੀਂ ਚੰਗੀਆਂ ਲੈਂਦੇ, ਮਾੜੀ ਕਿਹਨੂੰ ਦਈਏ?
ਹਾਂਜੀ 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 ਹਾਂਜੀ, ਇਹ ਤੇ ਗੱਲ ਹੈਗੀ ਜੀ।
ਹੈਂ, ਮਾੜੀ ਬਸ ਇਹੋ ਹੀ ਵੀ ਲਿੱਸੀ ਥੋੜੀ ਜਿਹੀ, ਬਾਕੀ ਹੈ ਝੋਟੀ ਮਹੀਂ ਆ।
ਵੇਖੋ ਵੀਰ ਜੀ, ਲਿੱਸੀ ਥੋੜੀ ਥੋੜੀ ਲਿੱਸੀ ਰਹਿ ਗਈ ਆ।
ਹਾਂ, ਥੱਲੇ ਸਾਫ ਹੈ ਬਿਲਕੁਲ ਆਵੇ ਗੱਬਣ, ਸਾਰਾ ਸਿਆਲ ਭਲਾ ਚੋ ਕੇ ਫੇਰ ਇੰਨੇ ਦੀ ਵੇਚ ਦੇ।
ਝੋਟੀ ਮਹੀਂ ਥੱਲੇ ਥੱਲੇ ਬਹੁਤ ਸਾਫ਼ ਆ। ਗੱਬਣ ਵੀਰ ਜੀ ਫੇਰ ਇਹਨੇ ਦੀ ਵੇਚਦੇ।
ਹਾਂ, ਸਾਫ ਸੁਥਰੀ ਹੈ, ਛੋਟਾ ਜਿਹਾ ਰੇਟ ਇਹਦਾ ਬਿਲਕੁਲ।
ਰੇਟ ਛੋਟਾ ਜਿਹਾ ਹੀ। ਖੋਲੋ ਵੀਰ ਜੀ, ਖੋਲੋ ਵੀਰੇ।
ਤੁਸੀਂ ਬੜੇ ਦਿਨਾਂ ਦੇ ਭਾਜੀ ਫੋਨ ਕਰਦੇ, ਦੱਸਾਂ ਕੀ ਆ, ਅਸਲ ਤੇ ਮਾਲ ਵਿਕ ਜਾਂਦਾ, ਨਹੀਂ ਤੇ ਫਿਰ ਤੁਹਾਨੂੰ ਪਤਾ ਬੱਚੇ ਬੁੱਚੇ ਜਦੋਂ ਮਰ ਜਾਣ ਇੱਕ ਦੋ, ਤੇ ਫਿਰ ਕੀ ਕਾਹਦੀ ਉਹਦੀ ਵੀਡੀਓ ਪਾਉਣੀ ਫਿਰ ਹਨਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੇ।
ਹਾਂ
ਵੇਖੋ ਵੀਰ ਜੀ, ਬਹੁਤ ਵਧੀਆ ਝੋਟੀ ਆ।
ਹਾਂ, ਹੈ ਨਵੀਂ ਮਹੀਂ ਆ,
ਸਾਰਾ ਸਾਰਾ ਸਿਆਲ ਚੋ ਕੇ ਫੇਰ ਉਹਨੇ ਦੀ ਵਿਕਣ ਦਾ ਹੱਕ ਰੱਖਦੀ ਆ।
ਫੇਰ ਵਿਕ ਜਾਂਦੀ ਆ, ਜਿੰਨੇ ਦੀ ਮਰਜ਼ੀ ਵਿਕ।
ਬਾਕੀ ਕਰਮ ਵਾਲੀ ਦੁੱਧ ਵੀ ਚੰਗਾ ਦੇਈ ਜਾਊ ਜੀ।
ਆਏ ਹਫਤਾ ਲੈ ਜੂ, ਬਣਦੀ ਬੜੀ ਥੱਲੇ ਹੋਏ,
ਸਹੀ ਗੱਲ ਆ ਵੀਰੇ।
ਧਾਰ ਧੁਰ ਬੜੀ ਪੋਲੀ ਆ।
ਹਾਂਜੀ,
ਤੇ ਇੱਧਰ ਵੇਖਿਆ ਮਾੜਾ ਜਿਹਾ, ਇਹ ਇਹ ਨਾ ਸਮਝਿਆ ਕੋਈ ਤੇਰੇ ਬੁੱਢਰ ਆ ਕੋਈ। ਆਹ ਵੇਖੋ ਦੰਦ, ਆਹ ਵੇਖ ਲਾ, ਪੂਰੇ ਕਾਇਮ ਆ ਦੰਦ ਪੂਰੇ, ਉਹ ਹਿਲਦਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ, ਪੂਰੀ ਨਵੀਂ ਆ।
ਨਾ ਨਾ ਵੀਰ ਜੀ, ਇਹ ਬਸ ਥੋੜੀ ਜੀ ਸਾਂਭੀ ਘੱਟ ਆ। ਦੰਦ ਦੁੰਦ ਪੂਰੇ ਓਕੇ ਵੇਖੋ, ਪੂਰੇ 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 ਤੇ ਜ਼ੋਰ ਚ ਆ ਵੀਰ ਜੀ, ਐਡੀ ਥੋੜੀ ਗੱਲ ਆ।
ਉਹ ਇਹ ਕੀ ਬੰਨ ਬੰਨ ਮਾਰ ਛੜੀ ਕਿਸੇ ਨੇ, ਆਪ ਕੋ ਮੇਲੇ ਵੇਂਦਾ ਰਿਹਾ।
ਹਾਂਜੀ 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 ਵੀਰ ਜੀ ਵੇਖੋ ਵੇਖੋ ਵੀਰ ਜੀ, ਸੇਵਾ ਕਰਿਆ ਕਰੋ ਮਾਲ ਦੀ,
ਹਾਂ,
ਫੇਰ ਹੀ ਮਾਲ ਮੁੱਲ ਪਾਉਂਦਾ ਏ। ਰੇਟ ਫਿਰ ਵੀਰ ਜੀ ਇਹਦਾ ਨਿਗਾਹ ਜਿਹਾ ਹੀ
ਛੋਟਾ ਜਿਹਾ ਬਿਲਕੁਲ।
ਕਿੰਨਾ ਕੁ?
ਮੁੱਲ ਕਰਨ ਨੂੰ ਪਚਵੰਜਾ ਹਜ਼ਾਰ ਰੁਪਏ ਕਰੀਏ ਕੋਈ ਫਾਇਦਾ ਨਹੀਂ ਹਨਾ।
ਇਹ ਤੇ ਗੱਲ ਹੈਗੀ ਜੀ।
ਹਾਂ, ਕੋਈ ਫਾਇਦਾ ਨਹੀਂ, ਤੁਹਾਨੂੰ ਪਤਾ ਕਿੱਦਾਂ ਨਹੀਂ। ਮੈਂ ਦੇ ਦਾਂਗੇ ਪੰਜਾਹ ਹਜ਼ਾਰ ਦੀ।
ਅੱਛਾ, ਪੱਕੀ ਗੱਲ ਆ ਨਾ?
ਹਾਂ, ਪੰਜਾਹ ਦੀ ਦੇ ਦਾਂਗੇ ਪੱਕੀ ਯਾਰ, ਆਪਾਂ ਕੋ ਮੁੱਕਰਦੇ, ਤੂੰ ਭਰਾ ਆਪਣਾ।
ਚਲੋ ਠੀਕ ਆ ਵੀਰ ਜੀ, ਪੰਜਾਹ ਹਜ਼ਾਰ ਦੀ ਝੋਟੀ, ਸਾਰਾ ਸਿਆਲ ਚੋ ਕੇ ਫੇਰ ਇਹਨੇ ਦਾ ਵਿਕਣ ਦਾ ਹੱਕ ਰੱਖਦੀ ਹੈ।
ਹਾਂ ਹਾਂ, ਆਹ ਵੇਖ ਲਓ, ਤੁਹਾਡੇ ਕੋਲ ਭਾਜੀ ਮੈਂ ਲਈ ਮੈਂ, ਜਦੋਂ ਤੁਸੀਂ ਤਾਂ ਮੈਂ ਤਰਲਾ ਮਾਰ ਕੇ ਲਈ, ਤੁਸੀਂ ਦਿੰਦੇ ਤਾਂ ਨਹੀਂ।
ਹਾਂਜੀ ਹਾਂਜੀ, ਵੇਖੋ ਝੋਟੀ ਵਧੀਆ ਕਿ ਨਿਕਲੀ?
ਹਾਂ, ਤੋਕੜ ਗੱਬਣ ਤੁਹਾਡੇ ਕੋਲ ਲਈ, ਤੁਸੀਂ ਪਛਾਣੀ ਮੈਂ ਇਹ ਵੇਖ ਲਓ, ਉਹ ਤਾਂ ਲੱਸੀ ਕਿ ਨਹੀਂ ਤੇ ਹੁਣ ਮਤਲਬ ਸਭ ਕੁਝ ਖਾਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰ ਜੀ, ਸੇਵਾ ਕੀਤੀ ਵੀਰ ਹੁਣਾਂ, ਵੇਖ ਵੀਰ ਜੀ ਹੱਕ ਤੇ ਰੱਖਦੀ ਜੇ।
ਹਾਂ, ਵਿਕੂਗੀ ਡੇਢ ਦੀ ਕਿ ਨਹੀਂ ਇਹ? ਹਾਂ,
ਹਾਂਜੀ, ਬਾਕੀ ਵੀਰ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਇਕਤਾਲੀ ਪੰਜ ਛਿਆਲੀ।
ਹਾਂਜੀ। ਠੀਕ ਹੈ ਵੀਰ ਜੀ।
ਹਾਂ, ਸਤਿ ਸ਼੍ਰੀ ਅਕਾਲ, ਮਿਹਰਬਾਨੀ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ।